Welcome ਜੀ, welcome ਜੀ, welcome ਜੀ, welcome ਜੀ।
Welcome ਭਾਜੀ। ਸਾਹਮਣੇ ਜੀ, ਰਿੰਟੂ ਜੀ, ਸਾਹਮਣੇ, ਸਾਹਮਣੇ। ਸਾਹਮਣੇ ਨਾਲ ਹੋ ਜਾਓ।
ਥੋੜਾ ਹੋਰ ਪਿੱਛੇ ਆਈਏ ਭਾਜੀ, ਥੋੜਾ ਪਿੱਛੇ ਆਈਏ ਭਾਜੀ, ਥੋੜਾ ਪਿੱਛੇ ਆਇਓ ਉਹਨਾਂ ਨੂੰ।
ਸੋ ਡਿਵੈਲਪਮੈਂਟ ਤੇ ਵਿਕਾਸ ਦੀ ਗੱਲ ਆ, ਸਾਡੇ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਬਤੌਰ ਮੇਅਰ ਵੀ ਰਹੇ ਨੇ, ਇਹਨਾਂ ਨੇ ਸੇਵਾ ਕੀਤੀ ਪਹਿਲੋਂ ਵੀ ਸ਼ਹਿਰ ਦੀ। ਸੋ ਅੱਜ ਇਹ ਪਾਰਕ ਦੇ ਵਿੱਚ 30 ਲੱਖ ਰੁਪਈਆ ਲੈ ਕੇ ਆਏ ਨੇ ਔਰ ਇੱਥੇ ਲੋੜ ਵੀ ਸੀ। ਬਹੁਤ ਹੀ ਵੇਖੋ, ਕੰਮ ਜਿਹੜਾ ਬਹੁਤ ਵਧੀਆ ਇਹ ਕਰਦੇ ਨੇ ਸ਼ਹਿਰ ਦੇ ਵਿੱਚ। ਸੋ ਜਿਹੜੇ ਡਿਵੈਲਪਮੈਂਟ ਦੀ ਗੱਲ ਆ, ਉਹ ਇੱਥੇ ਜ਼ਰੂਰੀ ਵੀ ਸੀ ਔਰ ਇਹ ਜਿਹੜਾ ਅੱਜ ਇਹ ਉਦਘਾਟਨ ਕਰਨ ਆਏ ਆ, ਅਸੀਂ ਸਾਰੇ ਪਾਰਕ ਵਾਸੀ ਜਿਹੜੇ ਇੱਥੇ ਸੈਰ ਕਰਦੇ ਨੇ, ਉਹਨਾਂ ਨੂੰ ਵਧਾਈ ਦਿੰਦੇ ਹਾਂ।
ਡਾਲਮੀਆ ਸਾਹਿਬ, ਸਵਾਗਤ ਕੀਤਾ ਗਿਆ।
ਇੱਕ ਕਰ ਲਈਏ ਆਪਾਂ।
ਵਾਲੀਆ ਸਾਹਿਬ, ਸਾਨੂੰ ਬੜਾ ਫਖਰ ਹੈ, ਰਿੰਟੂ ਭਾਜੀ 17 ਜੂਨ ਨੂੰ ਇੱਥੇ ਆਏ ਸੀ। ਅਸੀਂ ਸਾਰੀ ਚੀਜ਼ਾਂ ਜੋ ਇਹਨਾਂ ਨੂੰ ਦੱਸੀਆਂ ਸੀ, ਅੱਜ ਉਸ ਤੋਂ ਵੱਧ ਸੁਧਾਰ ਦਾ ਇਹ ਬਜਟ ਲੈ ਕੇ ਇੱਥੇ ਆਏ ਨੇ ਉਦਘਾਟਨ ਕਰਨ। ਸਾਡੇ ਲਈ ਬੜੇ ਮਾਣ ਦੀ ਗੱਲ ਹੈ, ਸਾਨੂੰ ਫਖਰ ਹੈ ਰਿੰਟੂ ਭਾਜੀ ਤੇ। ਜਦੋਂ ਮੇਅਰ ਰਹੇ ਨੇ ਤਦ ਵੀ ਅੰਮ੍ਰਿਤਸਰ ਦਾ ਭਲਾ ਹੋਇਆ ਤੇ ਹੁਣ ਵੀ, ਅੱਗੇ ਵੀ ਹੋਣਾ ਹੈ। ਆਉਣ ਵਾਲੇ ਸਾਡੇ ਐਮਐਲਏ ਨਾਰਥ ਨੇ।
ਮਾਲੀ, ਪੁੱਤ ਫੜੀ।
ਜਾਓ ਸਾਹਮਣੇ ਜਾਓ ਜੀ ਨਾਲ। ਨਾਲ ਜਾਓ ਸਾਹਮਣੇ। ਭਾਈ ਸਾਹਮਣੇ। ਧਿਆਨ ਨਾਲ ਪਿੱਛੇ।
ਸਰ, ਕਾਈਂਡਲੀ 5 ਮਿੰਟ ਬੈਠਾਂਗੇ ਤੁਸੀਂ ਸਾਰੇ ਸੱਜਣ ਮਿੱਤਰਾਂ ਨੇ ਆਪਣੇ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਦੇਖੋ, ਅੱਜ ਸਾਡੇ ਸਾਰੇ ਭਰਾਵਾਂ ਲਈ ਬਹੁਤ ਹੀ ਇੱਕ ਭਾਗਸ਼ਾਲੀ ਦਿਨ ਹੈ। ਸਾਡੇ ਪਰਮ ਸਤਿਕਾਰਯੋਗ ਰਿੰਟੂ ਭਾਜੀ, ਜਿਹੜੇ ਕਿ ਅੰਮ੍ਰਿਤਸਰ ਦੇ ਬਹੁਤ ਹੀ ਪੁਰਾਣੇ ਵੈਲਵਿਸ਼ਰ ਨੇ, ਸਾਡੇ ਅੰਮ੍ਰਿਤਸਰ ਦੇ ਮੇਅਰ ਦੇ ਹੈਸੀਅਤ ਤੋਂ ਵੀ ਇਹਨਾਂ ਨੇ ਇੱਥੇ ਸੇਵਾ ਪੂਰੀ ਕੀਤੀ ਹੈ, ਲੋਕੀ ਅੱਜ ਵੀ ਯਾਦ ਕਰਦੇ ਹੈ। ਤੇ ਹੁਣ ਅੱਜ ਕੱਲ੍ਹ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ, ਇਹ ਖੁਦ ਇੱਥੇ ਪਧਾਰੇ ਨੇ। 17 ਜੂਨ ਨੂੰ ਇੱਥੇ ਰਿੰਟੂ ਭਾਜੀ ਆਏ ਸੀ ਸਾਡੀ ਰਿਕੁਐਸਟ ਤੇ, ਸਾਰਾ ਕੁਝ ਦੇਖ ਕੇ ਗਏ ਸੀ। ਤੇ ਅੱਜ ਭਰਾ ਜੀ ਦਾ ਕੱਲ੍ਹ ਸਪੈਸ਼ਲੀ ਫੋਨ ਆਇਆ ਕਿ ਜੀ ਅਸੀਂ ਇਸ ਪਾਰਕ ਦੇ ਉਦਘਾਟਨ ਦੇ ਲਈ ਆ ਰਹੇ ਹਾਂ, ਇੱਥੇ ਜਿਹੜੇ ਜਿਹੜੇ ਸੁਧਾਰ ਹੋ ਸਕਦੇ ਆ, ਅਸੀਂ ਕਰਨੇ ਆ। ਤੇ ਭਾਜੀ ਨੇ ਹੁਣੇ ਖੁਦ ਹੀ ਦੱਸਿਆ ਕਿ ਕਰੀਬ 1 ਕਰੋੜ ਰੁਪਏ ਇਸ ਪਾਰਕ ਲਈ ਰੱਖਿਆ ਗਿਆ ਹੈ। ਇਹ ਪਾਰਕ ਦੇਖੋ, ਸਾਡੇ ਪਰਮ ਸਤਿਕਾਰਯੋਗ ਐਕਸ ਸੀਐਮ ਪੰਜਾਬ ਸਰਦਾਰ ਬੇਅੰਤ ਸਿੰਘ ਜੀ ਦੇ ਨਾਂ ਤੇ ਰੱਖਿਆ ਗਿਆ ਹੈ, ਜਿਨ੍ਹਾਂ ਨੇ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਲਈ ਕੁਰਬਾਨੀ ਦਿੱਤੀ ਕਿੰਨੀ ਵੱਡੀ। ਵਿਧਾਨ ਸਭਾ ਦੇ ਬਾਹਰ ਬੰਬ ਬਲਾਸਟ ਵਿੱਚ ਉਹਨਾਂ ਦਾ ਸਵਰਗਵਾਸ ਹੋਇਆ। ਉਸ ਤੋਂ ਇਲਾਵਾ ਭਾਜੀ, ਇੱਥੇ ਨਾ ਦੇਸ਼ ਵਿਦੇਸ਼ ਤੋਂ ਸਵੇਰੇ ਘੁੰਮਣ ਵਾਲੇ ਯਾਤਰੂ ਆਉਂਦੇ ਨੇ। ਹੌਲੀਡੇ ਇਨ ਹੋਟਲ ਹੈ, ਉੱਥੋਂ ਸਾਰੇ ਇੰਡੀਆ ਦੇ ਪਲੱਸ ਫੋਰਨ ਤੋਂ। ਸਰ, ਮੈਂ ਸਮਝਦਾ ਸਾਡਾ ਸਿਵਲ ਲਾਈਨ ਦਾ ਬੈਸਟ ਪਾਰਕ ਹੈ 4 ਏਕੜ ਵਿੱਚ। ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੱਟ ਤੋਂ ਘੱਟ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਘੱਟ ਤੋਂ ਘੱਟ 5-7 ਹਜ਼ਾਰ ਦੀ ਫੁੱਟਫਾਲ ਮਿਨੀਮਮ ਹੈ ਭਾਜੀ। ਤੇ ਤੁਸੀਂ ਬਹੁਤ ਵੱਡੀ ਸਾਨੂੰ ਦੇਣ ਦੇ ਰਹੇ ਹੋ ਜੋ ਪਾਰਕ ਦਾ ਭਲਾ ਹੋਏਗਾ। ਪਿਛਲੇ 4 ਸਾਲਾਂ ਤੋਂ ਸਰ ਮੈਂ ਵੀ ਖੁਦ ਇੱਥੇ ਰੋਜ਼ ਬੇਨਾਗਾ ਇੱਥੇ ਆਉਣਾ ਸੈਰ ਕਰਨ, ਆ ਕੇ ਬੜੀ ਖੁਸ਼ੀ ਮਿਲਦੀ ਹੈ। ਇਸ ਪਾਰਕ ਵਿੱਚ ਬੜੇ ਹੀ ਸਾਰੇ ਸੱਜਣ ਮਿੱਤਰ ਨੇ, ਮੈਂ ਜਿਨ੍ਹਾਂ ਦੀ ਜਿੰਨੀ ਤਾਰੀਫ ਕਰਾਂ, ਜਿੰਨੇ ਭਰਾ ਮੇਰੇ ਇੱਥੇ ਬੈਠੇ ਨੇ, ਭਾਟੀਆ ਜੀ ਬੈਠੇ ਨੇ, ਗਰੋਵਰ ਸਾਹਿਬ ਬੈਠੇ ਨੇ, ਸਾਡੇ ਭੱਲਾ ਜੀ ਬੈਠੇ ਨੇ, ਉਧਰ ਪੁਰੀ ਸਾਹਿਬ ਬੈਠੇ ਨੇ, ਸੁਖਵਿੰਦਰ ਭਾਜੀ ਬੈਠੇ ਨੇ, ਜਸਪਾਲ ਭਾਜੀ ਹੈ ਨਹੀਂ, ਪੁਨੀਤ ਭਾਟੀਆ ਜੀ, ਪੁਨੀਤ ਬੰਸਲ ਜੀ, ਮੈਂ ਸਾਰਿਆਂ ਦੀ ਜਿੰਨੀ ਤਾਰੀਫ ਕਰਾਂ ਜੀ ਉਨੀ ਘੱਟ ਹੈ ਸਰ। ਤੁਹਾਡਾ ਸਰ ਕੋਟੀ ਕੋਟੀ ਧੰਨਵਾਦ ਹੈ, ਤੁਸੀਂ ਇੰਨਾ ਉਪਰਾਲਾ ਸਾਡੇ ਤੇ ਕੀਤਾ, ਇੰਨੀ ਮਿਹਰ ਕੀਤੀ, 2 ਮਹੀਨਿਆਂ ਦੇ ਪੀਰੀਅਡ ਵਿੱਚ ਹੀ ਤੁਸੀਂ ਸਾਨੂੰ ਇੰਨਾ ਵੱਡਾ ਬਜਟ ਦੇ ਕੇ ਜਾ ਰਹੇ ਹੋ। ਮੈਂ ਸਮਝਦਾ ਅੱਜ ਦਿਨ ਤੱਕ ਇਸ ਪਾਰਕ ਲਈ ਕੋਈ ਵੀ ਕਰੋੜ ਰੁਪਇਆ ਨਹੀਂ ਦੇ ਕੇ ਗਿਆ। ਇੱਕ ਵਾਰ ਮੈਂ ਚਾਹਾਂਗਾ ਸਾਰੇ ਜਣੇ ਖੁੱਲ੍ਹ ਕੇ ਤਾਲੀਆਂ ਨਾਲ ਨਿੱਘਾ ਸਵਾਗਤ। ਬਹੁਤ ਬਹੁਤ ਧੰਨਵਾਦ ਜੀ। ਬਾਕੀ ਮੈਂ ਬੇਨਤੀ ਕਰਾਂਗਾ, ਜੋ ਵੀ ਭਰਾ ਦੋ ਲਫ਼ਜ਼ ਆਪਣੇ ਕੁਝ ਸ਼ੇਅਰ ਕਰਨਾ ਚਾਹੁੰਦਾ ਹੈ, ਉਹ ਕਰੇ। ਸਰ, ਇੱਕ ਬੇਨਤੀ ਮੈਂ ਜ਼ਰੂਰ ਕਰਨਾ ਚਾਹੁੰਦਾ ਕਿ ਕਾਈਂਡਲੀ ਦੇਖੋ, ਇਹ ਪੈਸਾ improvement trust the hard earned money of the public ਹੈ। ਇਹਨੂੰ ਆਪਾਂ ਜਿੱਥੇ ਜ਼ਰੂਰੀ ਹੈ, ਉਨਾ ਹੀ ਖਰਚ ਉੱਥੇ ਕਰਾਂਗੇ। ਅਸੀਂ ਇਹ ਨਹੀਂ ਚਾਹਾਂਗੇ ਕਿ ਜੇ ਸਾਡੀ ਟਾਈਲਾਂ ਮੰਨ ਲਓ ਰਿਪੇਅਰੇਬਲ ਨੇ, ਤਾਂ ਅਸੀਂ ਚਾਹਾਂਗੇ ਰਿਪੇਅਰ ਹੋ ਜਾਣ, ਸਾਰੀਆਂ ਤੋੜ ਕੇ ਨਈਆਂ ਨਾ ਲਾ ਜਾਣ, ਪੈਸਾ ਵੇਸਟ ਨਾ ਆਪਾਂ ਕਰੀਏ।
ਜਿਹੜੀ ਮੇਨ ਮੇਨ ਚੀਜ਼ਾਂ।
ਹਾਂ, ਜਿਹੜੀ ਜਿਹੜੀ ਮੇਨ ਮੇਨ ਹੈ, ਸੀਸੀਟੀਵੀ ਕੈਮਰੇ ਨੇ। ਇੱਕ ਸਰ ਇੱਥੇ ਜਿਹੜਾ ਮੇਨ ਐਂਟਰੈਂਸ ਗੇਟ ਹੈ, ਇਹਨੂੰ ਬਿਊਟੀਫਾਈ ਕਰਨ ਦੀ ਬਹੁਤ ਸਖਤ ਜ਼ਰੂਰਤ ਹੈ। ਇੱਥੇ ਕੋਈ ਨੇਮ ਪਲੇਟ ਨਹੀਂ ਲੱਗੀ। ਪਿਛਲੇ ਪਾਸੇ ਵੀ ਗੇਟ ਹੈ, ਘੱਟ ਤੋਂ ਘੱਟ ਹੌਲੀਡੇ ਇਨ ਦੇ ਸਾਹਮਣੇ ਵਾਲਾ ਸਰ ਗੇਟ ਇੱਥੇ ਪੂਰਾ ਲਿਖ ਕੇ ਅੱਗੇ ਲੱਗੇ ਸਰਦਾਰ ਬੇਅੰਤ ਸਿੰਘ ਪਾਰਕ ਤੇ ਸੋਹਣਾ ਜਿਹਾ। ਤੁਸੀਂ ਹੁਣੇ ਆਏ ਹੋ ਤੁਰ ਕੇ ਸਰ, ਉੱਥੇ ਇੱਟਾਂ ਰੱਖੀਆਂ, ਪਾਣੀ ਖੜਾ ਹੋ ਜਾਂਦਾ ਹੈ ਥੋੜਾ। ਸਰ, ਜੋ ਜੋ ਕੰਮ ਜ਼ਰੂਰੀ ਕਰਨ ਵਾਲਾ ਹੈ, ਇਹ ਢਿੱਲੋਂ ਸਾਹਿਬ ਬੈਠੇ ਨੇ, ਪੁਰੀ ਸਾਹਿਬ ਬੈਠੇ ਨੇ, ਸਾਰੇ ਭਰਾ ਬੈਠੇ ਨੇ, ਅਸੀਂ ਸਾਰੇ ਵੈਲਵਿਸ਼ਰ ਹਾਂ ਜੀ ਪਾਰਕ ਦੇ। ਸਾਨੂੰ ਸਰ ਕੋਈ ਇਹ ਸ਼ੌਂਕ ਨਹੀਂ ਹੈ, ਕੋਈ ਅਹੁਦੇਦਾਰੀਆਂ ਦਾ ਸ਼ੌਂਕ ਨਹੀਂ ਹੈ। ਤੁਸੀਂ ਜਾਣਦੇ ਹੋ ਅਸੀਂ ਇੰਡਸਟਰੀ ਚਲਾਉਂਦੇ ਹਾਂ, ਚੈਰੀਟੇਬਲ ਟਰਸਟ ਚਲਾਉਂਦੇ ਹਾਂ, ਸਾਨੂੰ ਕੋਈ ਅਹੁਦੇਦਾਰੀਆਂ ਦਾ ਸ਼ੌਂਕ ਨਹੀਂ ਹੈ। ਅਸੀਂ ਆਪਣੇ ਅੰਮ੍ਰਿਤਸਰ ਦਾ, ਪੰਜਾਬ ਦਾ ਤੇ ਦੇਸ਼ ਦਾ ਭਲਾ ਚਾਹੁੰਦੇ ਹਾਂ।
ਚਲੋ ਆਪਾਂ ਸਾਰਿਆਂ ਰਲ ਕੇ ਕਰਨਾ ਜੀ।
Thank you very much, sir.
ਕਰ ਲਓ, ਵਧੀਆ ਚੀਜ਼ ਹੀ ਬਣਾਈ। ਜਦੋਂ ਇੰਨੇ ਪੈਸੇ ਲਾਉਣੇ ਆ ਤੇ ਉਹਨੂੰ ਚੰਗੇ ਤਰੀਕੇ ਬਣਾਈਏ।
ਬੇਟਾ, ਉਧਰ ਸਾਈਡ।
ਇਹਨੂੰ ਥੋੜਾ ਚੰਗੇ ਤਰੀਕੇ ਬਣਾ ਦਈਏ।
ਮੈਂ ਚਾਹਾਂਗਾ ਜੀ ਜੋ ਵੀ
ਬਿਊਟੀਫਾਈ ਹੋ ਜਾਏਗਾ।
ਪਾਰਟੀ ਜਿਹੜੀ ਹੈ ਸਾਡੀ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਬਹੁਤ ਜ਼ਿਆਦਾ ਆਭਾਰੀ ਆ ਜੀ, ਜਿਨ੍ਹਾਂ ਨੇ ਆਪਣਾ ਦੂਤ ਜਿਹੜਾ ਸਾਡਾ ਉਹਨਾਂ ਦਾ ਹਰਮਨ ਪਿਆਰਾ ਰਿੰਟੂ ਜੀ ਨੂੰ ਭੇਜਿਆ ਇੱਥੇ ਸਾਡੇ ਵਿੱਚ ਸਾਰੀ ਡਿਵੈਲਪਮੈਂਟ ਕਰਨ ਵਾਸਤੇ। ਤੇ ਇਹ ਚੰਗੇ ਹੱਥਾਂ ਦੇ ਵਿੱਚ ਜਦੋਂ ਆਪਣਾ ਇਹੋ ਜਿਹਾ ਸਿਲਸਿਲਾ ਜਾਂਦਾ ਹੈ ਜੀ ਪੈਸੇ ਖਰਚਣ ਦਾ ਜਾਂ ਲਾਉਣ ਦਾ, ਤੇ ਉਹ ਬੜਾ ਅੱਛੇ ਤਰੀਕੇ ਨਾਲ ਲੱਗ ਜਾਂਦਾ ਹੈ। ਤੇ ਜਦੋਂ ਕਰਪਟ ਆਦਮੀਆਂ ਦੇ ਅੰਦਰ ਲੱਗ ਜਾਂਦਾ ਹੈ, ਉਦੋਂ ਤੇ ਤੁਹਾਨੂੰ ਪਤਾ ਹੈ 100 ਦੇ 30 ਪੈਸੇ ਵੀ ਨਹੀਂ ਲੱਗ ਪਾਉਂਦੇ। ਤੇ ਮੈਂ ਸਗੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ 2 ਮਹੀਨੇ, 1.5 ਮਹੀਨੇ ਪਹਿਲਾਂ ਹੀ ਆਏ ਤੇ ਇਹਨਾਂ ਨੇ ਸਾਡੀਆਂ ਸਾਰੀ ਗੱਲਾਂ ਸੁਣੀਆਂ ਸੀ ਤੇ ਇਹਨਾਂ ਨੇ ਉਹ ਤੇ ਫੌਰਨ ਐਕਸ਼ਨ ਲਿੱਤਾ। ਤੇ ਬਹੁਤ ਮਿਹਰਬਾਨੀ ਹੈ, ਬਹੁਤ ਧੰਨਵਾਦ ਹੈ, ਤੁਸੀਂ ਆਪ ਆਏ ਤੇ ਬੜੀ ਕਿਰਪਾ ਕੀਤੀ ਹੈ ਤੇ ਇਸ ਤਰ੍ਹਾਂ ਹੀ ਡਿਵੈਲਪਮੈਂਟ ਸਾਡੇ ਸ਼ਹਿਰ ਦੀ ਕਰਦੇ ਰਹੋ। Thank you.
ਇਹਨਾਂ ਨੂੰ ਕੋਈ ਵੇਖੇ ਨਾ, ਇਹ ਤਾਂ ਫਿਰ ਇਦਾਂ ਹੀ ਹੋ ਜਾਂਦਾ, ਜਿੰਨੇ ਮਰਜ਼ੀ ਪੈਸੇ ਲਾ। ਤੁਸੀਂ ਧਿਆਨ ਰੱਖੋ।
ਹੋਣੇ ਉਹਨਾਂ ਦੀ ਲਿਸਟ ਵਗੈਰਾ।
55 ਕਰੋੜ ਰੁਪਏ ਸਾਰੀ ਇਸ ਸ਼ਾਪਿੰਗ ਕੰਪਲੈਕਸ 'ਚ ਕਰਦੇ। ਕਿਸੇ ਵੀ ਭੈਣ ਭਰਾ ਨੂੰ, ਸਾਰੇ ਸ਼ਹਿਰੀਆਂ ਨੂੰ ਠੇਡਾ ਨਹੀਂ ਲੱਗਣ ਦੇਵਾਂਗੇ। ਔਰ ਕੁਝ ਦਿਨ ਪਹਿਲਾਂ ਕਹਿ ਲਈਏ ਜਾਂ ਮਹੀਨਾ ਪਹਿਲਾਂ, ਹੁਣ ਮੈਨੂੰ ਐਗਜ਼ੈਕਟ ਨਹੀਂ ਪਤਾ, ਇਹ ਮੇਰੇ ਸਾਰੇ ਜਿਹੜੇ ਇੱਥੋਂ ਦੇ ਕੰਸਰਨਡ ਨੇ, ਜਿਹੜੇ ਸੁਸਾਇਟੀ ਨੂੰ ਲੈ ਕੇ ਚਿੰਤਤ ਰਹਿੰਦੇ ਨੇ, ਉਹਨਾਂ ਨੇ ਮੈਨੂੰ ਇੱਥੇ ਪਾਰਕ ਦੇ ਵਿੱਚ ਸੱਦਿਆ ਸੀ। ਸਾਡੇ ਡਾਲਮੀਆ ਜੀ, ਗਰੋਵਰ ਸਾਹਿਬ, ਆਪਣੇ ਮਿਲਾਪ ਸਾਹਿਬ, ਭੱਟੀ ਸਾਹਿਬ, ਸਾਰੇ ਜਿੰਨੇ ਵੀ ਸਾਡੇ ਇੱਥੇ ਸਤਿਕਾਰਯੋਗ ਨੇ। ਉਦੋਂ ਮੈਂ ਇੱਥੇ ਆ ਕੇ ਇਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਸੁਣੀਆਂ ਸੀਗੀਆਂ ਔਰ ਜਿਹੜੀਆਂ ਮੁਸ਼ਕਲਾਂ ਰਿਪੇਅਰ ਸੀਗੀ, ਉਹ ਤੇ ਸਾਰੀ ਉਦੋਂ ਹੀ ਸ਼ੁਰੂ ਕਰਵਾ ਦਿੱਤੀ ਸੀਗੀ। ਔਰ ਇੱਥੇ ਜਿਹੜੇ ਕੂੜੇ ਦੇ ਬਹੁਤ ਵੱਡੇ ਵੱਡੇ ਢੇਰ ਲੱਗੇ ਸੀ, ਉਹ ਸਾਰੇ ਚੁਕਵਾ ਦਿੱਤੇ ਗਏ ਸੀ। ਜੋ ਵੀ ਇਹਨਾਂ ਨੇ ਹੁਕਮ ਕੀਤਾ ਸੀ, ਉਹ ਕਰ ਦਿੱਤਾ ਗਿਆ ਸੀ। ਨਾਲ ਹੀ ਇਹਨਾਂ ਨੂੰ ਮੈਂ ਵਾਅਦਾ ਕਰਕੇ ਗਿਆ ਸੀਗਾ ਕਿ ਇਸ ਪਾਰਕ ਨੂੰ ਅਸੀਂ ਇੱਕ ਬਹੁਤ ਵਧੀਆ ਰੋਲ ਮਾਡਲ, ਮਾਡਲ ਪਾਰਕ ਬਣਾਵਾਂਗੇ ਤੇ ਉਹਦੇ ਲਈ ਅਸੀਂ ਟੈਂਡਰ ਲਾ ਕੇ ਤੇ ਦੁਬਾਰਾ ਉਦਘਾਟਨ ਕਰਨ ਆਵਾਂਗੇ। ਸੋ ਅੱਜ ਮੈਨੂੰ ਖੁਸ਼ੀ ਹੈ ਕਿ ਟੋਟਲ ਲਗਭਗ 1 ਕਰੋੜ ਰੁਪਏ ਦਾ ਕੰਮ ਇੱਥੇ ਅਸੀਂ ਕਰਨ ਆਏ ਹਾਂ, ਜਿਹ 'ਚ 30 ਲੱਖ ਰੁਪਏ, ਜਿਹ 'ਚ 30 ਲੱਖ ਰੁਪਇਆ ਪਾਰਕ ਦੇ ਅੰਦਰ ਲੱਗੇਗਾ ਔਰ 66 ਲੱਖ ਰੁਪਏ ਦੇ ਨਾਲ ਜਿਹੜਾ ਇਹਦਾ ਫੁੱਟਪਾਥ ਜਾਂ ਹੋਰ ਪਾਰਕਿੰਗ ਜਾਂ ਜਿਹੜੀਆਂ ਵੀ ਕਿਤੇ ਬਾਕੀ ਸਰਾਊਂਡਿੰਗ ਜਿੱਥੇ ਵੀ ਕਿਤੇ ਕੋਈ ਰਿਪੇਅਰ ਦੀ ਲੋੜ ਹੈ ਜਾਂ ਦੁਬਾਰਾ ਕੋਈ ਫੁੱਟਪਾਥ ਬਦਲਣਾ ਜਾਂ ਕੋਈ ਪਾਰਕਿੰਗ ਨਵੀਂ ਦੀ ਲੋੜ ਹੈ, ਉਹਦੇ ਵਾਸਤੇ 66 ਲੱਖ। ਸੋ ਇਹਦੇ ਲਾਗੇ ਬੰਨੇ ਅਸੀਂ 1 ਕਰੋੜ ਰੁਪਏ ਦੇ ਕੰਮ ਜਿਹੜੇ ਨੇ ਉਹ ਸਾਰੇ ਕਰਨ ਜਾ ਰਹੇ ਹਾਂ। ਅੱਜ ਮੈਨੂੰ ਖੁਸ਼ੀ ਹੈ ਕਿ ਮੈਂ ਜੋ ਵਾਅਦਾ ਕਰਕੇ ਗਿਆ ਸੀਗਾ, ਉਹ ਪ੍ਰਮਾਤਮਾ ਨੇ ਮੇਰੇ ਕੋਲ ਪੂਰਾ ਕਰਾਇਆ ਔਰ ਅੱਜ ਅਸੀਂ ਇੱਥੇ ਬੜਾ ਵੱਡਾ ਇੱਕ ਪਾਰਕ ਵਾਸਤੇ ਮੈਂ ਕਹਿ ਸਕਦਾ ਕਿ 1 ਕਰੋੜ ਰੁਪਇਆ ਬਹੁਤ ਵੱਡੀ ਚੀਜ਼ ਹੈ। ਸੋ ਮੈਨੂੰ ਆਸ ਹੈ ਕਿ ਹੁਣ ਸਾਡੇ ਅਧਿਕਾਰੀ ਕਰਮਚਾਰੀ ਚੰਗੇ ਤਰੀਕੇ ਦੇ ਨਾਲ ਸਾਰਾ ਇਹ ਡਿਵੈਲਪਮੈਂਟ ਦਾ ਕੰਮ ਜਿਹੜਾ ਇੱਥੇ ਨੂੰ ਅੰਜਾਮ ਦਿਵਾਉਣਗੇ। ਔਰ ਨਾਲ ਦੀ ਨਾਲ ਮੈਂ ਜਿਹੜੇ ਸਾਡੇ ਕੰਸਰਨਡ ਇੱਥੇ ਸਾਰੇ ਸ਼ਹਿਰ ਵਾਸੀ ਨੇ ਔਰ ਜਿਹੜੇ ਖਾਸ ਤੌਰ ਤੇ ਪਾਰਕ ਦੇ ਨਾਲ ਜਿਨ੍ਹਾਂ ਦੀ ਆਤਮਾ ਜੁੜੀ ਹੈ, ਜਿਹੜੇ ਬਹੁਤ ਕੰਸਰਨਡ ਰਹਿੰਦੇ ਆ, ਉਹ ਮੇਰੇ ਸਾਰੇ ਭੈਣ ਭਰਾ ਮੇਰੇ ਨਾਲ ਖਲੋਤੇ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਕੇ ਜਾਵਾਂਗਾ, ਰੈਦਰ ਕਿ ਚਲੋ ਮੈਂ ਇਹਨਾਂ ਦੀ ਡਿਊਟੀ ਤੇ ਨਹੀਂ ਲਾ ਸਕਦਾ, ਪਰ ਮੈਂ ਫਿਰ ਵੀ ਇਹਨਾਂ ਨੂੰ ਕਹਿ ਕੇ ਜਾਵਾਂਗਾ ਕਿ ਤੁਸੀਂ ਡਿਊਟੀ ਸਮਝ ਕੇ ਇੱਥੋਂ ਦੇ ਸਾਰੇ ਕੰਮ ਨੂੰ ਓਵਰ ਸੀ ਕਰਿਓ, ਜਿੱਥੇ ਕੋਈ ਕਮੀ ਪੇਸ਼ੀ ਹੋਈ ਮੇਰੇ ਧਿਆਨ 'ਚ ਲਿਆਇਓ। ਔਰ ਇਹ ਕੰਟਰੈਕਟਰ ਵੀ ਸਾਡੇ ਬਹੁਤ ਵਧੀਆ ਨਾਮੀ ਕੰਟਰੈਕਟਰ ਨੇ ਔਰ ਮੈਨੂੰ ਆਸ ਹੈ ਕਿ ਵਧੀਆ ਕੰਮ ਕਰਨਗੇ। ਸੋ ਅਸੀਂ ਇੱਕ ਇੱਥੋਂ ਇਸ ਪਾਰਕ ਨੂੰ ਬਹੁਤ ਸੋਹਣਾ ਪਾਰਕ ਬਣਾ
ਸਵਾਗਤ ਕੀਤਾ ਸਭ ਨੇ, ਲੱਗਦਾ ਨਹੀਂ ਕਿ ਵੱਡੀ ਗੱਲ ਹੈ ਵੀ?
ਮੈਂ ਵੇਖੋ, ਮੈਂ ਵੀ ਨਹੀਂ ਕਦੇ ਵੇਖਿਆ, ਸਾਰੇ ਮੇਰੇ ਆਪਣੇ ਭਰਾ ਨੇ, ਕੋਈ ਜਿਹੜਾ ਮਰਜ਼ੀ ਪਾਰਟੀ ਦਾ, ਤੇ ਇਹ ਵੀ ਕਿਉਂ ਵੇਖਣਗੇ, ਸਾਰੇ ਅਸੀਂ ਪਰਿਵਾਰ ਆ ਸਾਰੇ। ਦੂਜੀ ਗੱਲ ਇਹ ਆ ਕਿ ਅਸੀਂ ਤੇ ਇਸ ਗੁਰੂ ਨਗਰੀ ਦੀ, ਇਸ ਸ਼ਹਿਰ ਦੀ ਔਰ ਇਸ ਸੁਸਾਇਟੀ ਦੀ, ਲੋਕਾਂ ਦੀ ਸੇਵਾ ਕਰਨੀ ਔਰ ਸਾਰੇ ਰਲ ਮਿਲ ਕੇ ਕਰ ਰਹੇ ਆ ਤੇ ਮੈਨੂੰ ਇਸ ਚੀਜ਼ ਦਾ ਮਾਣ ਆ। ਸੋ ਇੱਥੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਦੀ ਵੀ ਕੋਈ ਡਿਵੈਲਪਮੈਂਟ ਦੇ ਆੜੇ ਇਹੋ ਜਿਹੀਆਂ ਚੀਜ਼ਾਂ ਅਸੀਂ ਨਾ ਆਉਣ ਦਿੱਤੀਆਂ, ਨਾ ਹੀ ਕਦੀ ਮੇਰੇ ਵੱਲੋਂ ਵਿਤਕਰਾ ਹੋਇਆ ਤੇ ਨਾ ਹੀ ਕਦੀ ਸ਼ਹਿਰੀਆਂ ਵੱਲੋਂ ਵਿਤਕਰਾ ਹੋਇਆ।
ਰਿੰਟੂ ਜੀ, ਤੁਸੀਂ ਵਿਤਕਰੇ ਦੀ ਗੱਲ ਕੀਤੀ, ਜਦੋਂ ਦਾ ਮੈਂ ਤੁਹਾਨੂੰ ਵੀ 25-30 ਸਾਲ ਤੋਂ ਜਾਣਦਾ ਹਾਂ, ਕਦੀ ਤੁਸੀਂ ਕਿਸੇ ਤੇ ਉਂਗਲ ਨਹੀਂ ਚੁੱਕੀ। ਇਹ ਵੀ ਇਨਸਾਨ ਦੀ ਇੱਕ ਖਾਸੀਅਤ ਹੁੰਦੀ ਹੈ ਕਿ ਕਿਸੇ ਤੇ ਉਂਗਲ ਕਿਉਂ ਚੁੱਕਣੀ, ਤਿੰਨ ਉਂਗਲਾਂ ਸਾਡੇ ਵੱਲ ਵੀ ਉੱਠਦੀਆਂ ਨੇ।
ਉਹ ਪਤਾ ਕੀ ਆ, ਤੁਸੀਂ ਆਪਣਾ ਟਾਈਮ ਵੇਸਟ ਕਰਦੇ ਜੇ, ਜਦੋਂ ਸਾਡੇ ਕੋਲ ਇੰਨਾ ਕੁਝ ਕੰਮ ਕਰਨ ਵਾਸਤੇ ਇੰਨਾ ਹੀ ਉਹ ਕਰੀਏ, ਜੋ ਸਾਡੀ ਡਿਊਟੀ ਲੱਗੀ ਹੈ ਅਸੀਂ ਪਹਿਲਾਂ ਉਹ ਪੂਰੀ ਕਰੀਏ, ਐਵੇਂ ਉਂਗਲਾਂ ਤਦ ਚੁੱਕੀਏ ਜੇ ਅਸੀਂ ਵੀ ਵਿਹਲੇ ਹੋਈਏ, ਕੋਈ ਕੰਮ ਨਾ ਕਰਨ ਹੋਵੇ। ਪਰਮਾਤਮਾ ਨੇ ਕਿਰਪਾ ਕੀਤੀ ਹੈ, ਸੋ ਸਾਨੂੰ ਆਪਣੀ ਡਿਊਟੀ ਪਰਫਾਰਮ ਕਰਨੀ ਚਾਹੀਦੀ ਔਰ ਜਿੰਨੀ ਵੀ ਪੋਜ਼ਿਟਿਵ ਚੇਂਜ ਲਿਆ ਸਕਦੇ ਹਾਂ ਸਾਨੂੰ ਉਹਦੇ 'ਚ ਯੋਗਦਾਨ ਪਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਮੇਰੇ ਖਿਆਲ ਐਗਜ਼ਾਮਪਲ ਸੈੱਟ ਹੋ ਜਾਏਗੀ ਜੀ।
ਇੱਕ ਇੱਕ ਪਾਰਕ ਦੇ ਵਿੱਚ ਭਾਜੀ ਜਿਹੜਾ ਕੰਮ ਕਰ ਰਹੇ ਆ, ਇਹ ਤੇ ਮੇਰੇ ਹੱਥੀਂ ਹੋ ਰਿਹਾ। ਤਿੰਨ ਪਾਰਕ ਆ ਜੀ ਰਣਜੀਤ ਐਵਨਿਊ ਦੇ, ਕਿ ਇੰਨਾ ਲਾਜਵਾਬ ਕੰਮ ਹੋ ਰਿਹਾ। ਪਹਿਲੇ ਇਹੋ ਜਿਹਾ ਆਪਾਂ ਕਦੀ ਕੰਮ ਵੇਖਿਆ ਹੀ ਨਹੀਂਗਾ। ਏਸ਼ੀਅਨ ਪੇਂਟ, ਨੈਰੋਲੈਕ ਪੇਂਟ ਸਾਰੇ ਪਾਰਕਾਂ 'ਚ ਲੱਗ ਰਿਹਾ। ਕਿ ਮਤਲਬ ਇਹੋ ਜੀ ਮਤਲਬ ਕੰਮ ਬਹੁਤ ਵਧੀਆ ਭਾਜੀ ਦੀ ਹੈ, ਤਾਰੀਫ ਹੈ ਇਸ ਚੀਜ਼ ਦੀ।